ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
parvasi news ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
ਮਹਿੰਗਾਈ ਉਤੇ ਸਟੈਟਿਸਟਿਕਸ Canada ਦੇ ਵੱਲੋਂ ਅੰਕੜੇ ਜਾਰੀ। ਹਰ ਸਾਲ ਭੋਜਨ ਦੀਆਂ ਕੀਮਤਾਂ 3.4% ਵਧੀਆਂ, ਕੈਨੇਡੀਅਨ ਪਰਿਵਾਰਾਂ ਦੇ ਮਹੀਨਾਵਾਰ ਬਜਟ ਉੱਤੇ ਪੈ ਰਿਹਾ ਅਸਰ। ਬਰੈਂਪਟਨ ਦੇ ਵਿੱਚ ਟੋ ਟਰੱਕਾਂ ਉੱਤੇ ਅਗਜ਼ਨੀ ਹਮਲਾ, ਕਮਰਸ਼ੀਅਲ ਆਟੋ ਯਾਰਡ ਦੇ ਵਿੱਚ ਵੱਡੀ ਤਬਾਹੀ, 4 ਤੋਂ 5 ਸ਼ੱਕੀ ਵਿਅਕਤੀ ਸ਼ਾਮਲ ਹੋਣ ਦਾ ਸ਼ੱਕ। ਟਰੰਪ ਦੇ ਵੈਨਜ਼ੂਏਲਾ ਤੇਲ ਬਿਆਨ ਦੇ ਨਾਲ ਕੈਨੇਡੀਅਨ ਮਾਰਕੀਟ ਹਿੱਲੀ। Canada ਦੇ ਤੇਲ ਸੈਕਟਰ ਦੇ ਸ਼ੇਅਰਾਂ ਦੇ ਵਿੱਚ ਭਾਰੀ ਗਿਰਾਵਟ, TSX energy index 3% ਤੋਂ ਵੱਧ ਡਿੱਗਿਆ। ਕੈਨੇਡੀਅਨਾਂ ਦੇ ਵਿੱਚ ਸਰਹੱਦ ਪਾਰ ਜਾਣ ਦਾ ਵਧਿਆ ਡਰ, ਵਾਸ਼ਿੰਗਟਨ ਦੇ ਛੋਟੇ ਕਾਰੋਬਾਰਾਂ ਉੱਤੇ ਭਾਰੀ ਅਸਰ। ਆਖਰੀ 5 ਮਹੀਨਿਆਂ ਦੇ ਵਿੱਚ BC traffic ਔਸਤਨ 38% ਘਟਿਆ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
ਸਟੈਟਿਸਟਿਕਸ Canada ਦੇ ਵੱਲੋਂ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਦੇ ਅਨੁਸਾਰ ਦੇਸ਼ ਦੇ ਸਾਰੇ 10 ਸੂਬਿਆਂ ਅਤੇ 3 ਪ੍ਰਦੇਸ਼ਾਂ ਦੇ ਵਿੱਚ ਭੋਜਨ ਦੀਆਂ ਕੀਮਤਾਂ ਦੇ ਵਿੱਚ ਸਾਲ ਦਰ ਸਾਲ 3.4% ਦਾ ਰਾਸ਼ਟਰੀ ਵਾਧਾ ਦਰਜ ਕੀਤਾ ਗਿਆ ਹੈ। ਇਹ ਵਾਧਾ ਕੈਨੇਡੀਅਨ ਪਰਿਵਾਰਾਂ ਦੇ ਮਹੀਨਾਵਾਰ ਬਜਟ ਉੱਤੇ ਸਿੱਧਾ ਅਸਰ ਪਾ ਰਿਹਾ ਹੈ। ਡਲਹੌਜ਼ੀ ਯੂਨੀਵਰਸਿਟੀ ਦੇ ਪ੍ਰੋਫੈਸਰ ਅਤੇ ਭੋਜਨ ਵੰਡ ਖੋਜਕਰਤਾ ਡਾਕਟਰ ਸਿਲਵੇਨ ਚਾਰਲੇ ਬੋਇਸ ਦਾ ਕਹਿਣਾ ਹੈ ਕਿ ਹਾਲਾਂਕਿ ਭੋਜਨ ਮਹਿੰਗਾ ਹੋਇਆ, ਪਰ ਗੈਸ ਦੀਆਂ ਕੀਮਤਾਂ ਦੇ ਵਿੱਚ ਆਈ ਗਿਰਾਵਟ ਨੇ ਕੁਝ ਦੂਰ ਦੁਰਾਡੇ ਖੇਤਰਾਂ ਦੇ ਲਈ ਰਾਹਤ ਜ਼ਰੂਰ ਦਿੱਤੀ ਹੈ। ਉਹਨਾਂ ਅਨੁਸਾਰ ਨੋਵਾ ਸਕੋਸ਼ੀਆ ਵਰਗੇ ਖੇਤਰਾਂ ਦੇ ਵਿੱਚ ਸਮਾਨ ਦੀ ਢੋਆ ਢੁਆਈ ਦੀ ਲਾਗਤ ਘਟਣ ਦੇ ਨਾਲ ਕੁਝ ਹੱਦ ਤੱਕ ਭਾਰ ਘਟਿਆ। ਡਾਕਟਰ ਚਾਰਲੇ ਬੋਇਸ ਨੇ ਕਿਹਾ ਹੈ ਕਿ ਪਿਛਲੇ 2 ਸਾਲਾਂ ਦੇ ਵਿੱਚ ਊਰਜਾ ਦੀ ਲਾਗਤ ਕੋਈ ਵੱਡਾ ਮੁੱਦਾ ਨਹੀਂ ਰਹੀ। ਸੰਘੀ ਅਤੇ ਸੂਬਾਈ ਟੈਕਸ ਕਟੌਤੀਆਂ ਅਤੇ GST ਛੁੱਟੀ ਨੇ ਵੀ ਭੋਜਨ ਮਹਿੰਗਾਈ ਦੀ ਦਰ ਉੱਤੇ ਪ੍ਰਭਾਵ ਪਾਇਆ। ਉਹਨਾਂ ਦੱਸਿਆ ਕਿ ਨੋਵਾ ਸਕੋਸ਼ੀਆ ਦੇ ਵਿੱਚ ਭੋਜਨ ਮਹਿੰਗਾਈ ਦੇ ਵਿੱਚ ਲਗਭਗ 14% ਦੀ ਕਮੀ ਆਈ ਹੈ। ਨਿਊ ਬਰੰਸਵਿਕ ਦੇ ਵਿੱਚ 15% ਅਤੇ ਓਨਟਾਰੀਓ ਦੇ ਵਿੱਚ ਵੀ ਇਸੇ ਤਰ੍ਹਾਂ ਦਾ ਅਸਰ ਵੇਖਣ ਨੂੰ ਮਿਲਿਆ। ਹਾਲਾਂਕਿ ਕੁਝ ਹੋਰ ਸੂਬਿਆਂ ਦੇ ਵਿੱਚ ਇਹ ਰਾਹਤ ਸਿਰਫ 5% ਤੱਕ ਸੀਮਤ ਰਹੀ ਹੈ। ਪਰ ਅੱਗੇ ਵਧਦੇ ਹੋਏ ਐਟਲਾਂਟਿਕ Canada ਦੇ ਲਈ ਸਭ ਤੋਂ ਵੱਡੀ ਚੁਣੌਤੀ ਅੰਤਰ ਸੂਬਾਈ ਵਪਾਰ ਰੁਕਾਵਟਾਂ ਨੇ।
ਡਾਕਟਰ ਚਾਰਲੇ ਬੋਇਸ ਕਹਿੰਦੇ ਨੇ ਕਿ ਇਹਨਾਂ ਰੁਕਾਵਟਾਂ ਦੇ ਕਾਰਨ ਭੋਜਨ ਦੀਆਂ ਢੋਆ ਢੁਆਈ ਮਹਿੰਗੀ ਹੋ ਜਾਂਦੀ ਹੈ ਅਤੇ ਕਾਰੋਬਾਰ ਆਪਣੇ ਆਪ ਨੂੰ ਵਧਾ ਨਹੀਂ ਸਕਦੇ। ਉਹਨਾਂ ਦੇ ਅਨੁਸਾਰ ਕਿਊਬੈਕ ਜਾਂ ਓਨਟਾਰੀਓ ਤੋਂ ਭੋਜਨ ਲਿਆਉਣਾ ਵੀ ਕਾਨੂੰਨੀ ਅਤੇ ਪ੍ਰਸ਼ਾਸਨਿਕ ਰੁਕਾਵਟਾਂ ਕਰਕੇ ਮੁਸ਼ਕਿਲ ਬਣ ਜਾਂਦਾ ਹੈ। ਸਟੈਟਿਸਟਿਕਸ Canada ਦੀ ਰਿਪੋਰਟ ਇਹ ਵੀ ਦਰਸਾਉਂਦੀ ਹੈ ਕਿ ਅੰਗੂਰ, ਬੇਰੀਆਂ, ਕੌਫੀ ਅਤੇ ਗਰਾਊਂਡ ਬੀਫ ਦੀਆਂ ਕੀਮਤਾਂ ਸਾਰੇ ਸੂਬਿਆਂ ਦੇ ਵਿੱਚ ਹਰ ਮਹੀਨੇ ਵੱਧ ਰਹੀਆਂ ਨੇ। ਇਸ ਸਥਿਤੀ ਨੇ ਆਮ ਖਰੀਦਦਾਰਾਂ ਦੇ ਵਿੱਚ ਚਿੰਤਾ ਵਧਾ ਦਿੱਤੀ ਹੈ। ਇੱਕ ਖਰੀਦਦਾਰ ਮਾਈਕ ਫਿਫੀਲਡ ਕਹਿੰਦਾ ਹੈ ਕਿ ਅੱਜਕੱਲ੍ਹ ਮਹਿੰਗਾਈ ਬਾਰੇ ਕੋਈ ਚੰਗੀ ਖਬਰ ਆਵੇ, ਇਸ ਉੱਤੇ ਵਿਸ਼ਵਾਸ ਕਰਨਾ ਔਖਾ ਹੋ ਗਿਆ ਹੈ। ਉਹਨਾਂ ਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭੋਜਨ ਦੀਆਂ ਕੀਮਤਾਂ ਹੋਰ ਵੱਧ ਸਕਦੀਆਂ ਨੇ। ਇਸ ਦੇ ਲਈ ਉਹ ਸਾਵਧਾਨੀ ਦੇ ਨਾਲ ਖਰੀਦਦਾਰੀ ਕਰ ਰਹੇ ਨੇ ਅਤੇ ਹਮੇਸ਼ਾ ਵਧੀਆ ਸੌਦੇ ਦੀ ਤਲਾਸ਼ ਵਿੱਚ ਰਹਿੰਦੇ ਨੇ। ਅਖੀਰ ਦੇ ਵਿੱਚ ਆਓ ਨਜ਼ਰ ਮਾਰਦੇ ਹਾਂ ਮਈ 2024 ਤੋਂ ਮਈ 2025 ਤੱਕ Canada ਵਿੱਚ ਭੋਜਨ ਦੀਆਂ ਕੀਮਤਾਂ ਵਿੱਚ ਵਾਧੇ ਦੇ ਸੂਬਾਵਾਰ ਅੰਕੜਿਆਂ ਉੱਤੇ। ਨਿਊ ਬਰੰਸਵਿਕ ਦੇ ਵਿੱਚ 3.7%, ਨਿਊਫਾਊਂਡਲੈਂਡ ਅਤੇ ਲੈਬਰਾਡੋਰ 3.6%, ਓਨਟਾਰੀਓ 3.6%, ਸਸਕੈਚੁਅਨ 3.5%, Prince Edward Island 3.4%, Alberta 3.3%, British Columbia 3.2%, Quebec 3.1%, Manitoba 3.0%, Nova Scotia 2.7% ਹੈ। ਭੋਜਨ ਮਹਿੰਗਾਈ ਦੇ ਨਾਲ ਜੁੜੀਆਂ ਇਹ ਤਾਜ਼ਾ ਤਸਵੀਰਾਂ Canada ਦੇ ਘਰੇਲੂ ਖਰਚਿਆਂ ਉੱਤੇ ਗਹਿਰਾ ਅਸਰ ਛੱਡ ਰਹੀਆਂ ਨੇ। ਬਰੈਂਪਟਨ ਪੀਲ ਰੀਜਨਲ ਪੁਲਿਸ ਦੇ ਵੱਲੋਂ ਇੱਕ ਸ਼ੱਕੀ ਅਗਜ਼ਨੀ ਹਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੋਮਵਾਰ ਤੜਕੇ ਇੱਕ ਕਮਰਸ਼ੀਅਲ ਆਟੋ ਯਾਰਡ ਦੇ ਵਿੱਚ ਕਈ ਟੋ ਟਰੱਕਾਂ ਨੂੰ ਅੱਗ ਲਗਾ ਦਿੱਤੀ ਗਈ ਹੈ, ਜਿਸ ਨਾਲ ਭਾਰੀ ਨੁਕਸਾਨ ਹੋਇਆ ਹੈ। ਇਹ ਘਟਨਾ 5 ਜਨਵਰੀ ਨੂੰ ਸਵੇਰੇ ਕਰੀਬ 3:30 ਵਜੇ ਰਦਰਫੋਰਡ ਰੋਡ ਅਤੇ ਗਲਾਈਡਨ ਰੋਡ ਦੇ ਨੇੜੇ ਵਾਪਰੀ। ਫਾਇਰ ਬ੍ਰਿਗੇਡ ਅਤੇ ਪੁਲਿਸ ਨੂੰ ਉਸ ਸਮੇਂ ਸੂਚਨਾ ਮਿਲੀ ਜਦੋਂ ਸੁਰੱਖਿਅਤ ਆਟੋ ਯਾਰਡ ਦੇ ਵਿੱਚ ਕਈ ਵਾਹਨ ਸੜਦੇ ਹੋਏ ਵੇਖੇ ਗਏ। ਜਦੋਂ ਐਮਰਜੈਂਸੀ ਕਰੂ ਮੌਕੇ ਉੱਤੇ ਪਹੁੰਚੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਅੱਗ ਜਾਣਬੁੱਝ ਕੇ ਲਗਾਈ ਗਈ ਸੀ। ਗਵਾਹਾਂ ਦੇ ਮੁਤਾਬਕ ਕਈ ਵਿਅਕਤੀਆਂ ਨੇ ਟੋ ਟਰੱਕਾਂ ਨੂੰ ਅੱਗ ਲਗਾਈ ਅਤੇ ਫਿਰ ਅਣਜਾਣ ਦਿਸ਼ਾ ਦੇ ਵੱਲ ਭੱਜ ਗਏ। ਪੀਲ ਰੀਜਨਲ ਪੁਲਿਸ ਨੇ ਪੁਸ਼ਟੀ ਕੀਤੀ ਹੈ ਕਿ ਕੁੱਲ 16 ਟੋ ਟਰੱਕ ਜਾਂ ਤਾਂ ਪੂਰੀ ਤਰ੍ਹਾਂ ਸੜ ਗਏ ਜਾਂ ਬੁਰੀ ਤਰ੍ਹਾਂ ਨੁਕਸਾਨੇ ਗਏ। ਹਾਲਾਂਕਿ ਹਜੇ ਤੱਕ ਕੁੱਲ ਵਿੱਤੀ ਨੁਕਸਾਨ ਦਾ ਅੰਦਾਜ਼ਾ ਨਹੀਂ ਲਗਾਇਆ ਗਿਆ, ਪਰ ਪੁਲਿਸ ਕਹਿੰਦੀ ਹੈ ਕਿ ਆਟੋ ਯਾਰਡ ਨੂੰ ਭਾਰੀ ਹਾਨੀ ਹੋਈ ਹੈ, ਜਿਸ ਦੇ ਨਾਲ ਸਥਾਨਕ ਟੋਇੰਗ ਉਦਯੋਗ ਦੇ ਵਿੱਚ ਚਿੰਤਾ ਦਾ ਮਾਹੌਲ ਬਣ ਗਿਆ ਹੈ। ਪੀਲ ਰੀਜਨਲ ਪੁਲਿਸ ਦੇ ਬੁਲਾਰੇ ਨੇ ਕਿਹਾ ਕਿ ਖੁਸ਼ਕਿਸਮਤੀ ਦੇ ਨਾਲ ਇਸ ਘਟਨਾ ਦੇ ਵਿੱਚ ਕਿਸੇ ਦੇ ਜ਼ਖਮੀ ਹੋਣ ਦੀ ਕੋਈ ਰਿਪੋਰਟ ਨਹੀਂ ਹੈ। ਇਸ ਮਾਮਲੇ ਦੀ ਜਾਂਚ ਅਗਜ਼ਨੀ ਦੇ ਸ਼ੱਕੀ ਹਮਲੇ ਵਜੋਂ ਕੀਤੀ ਜਾ ਰਹੀ ਹੈ ਤੇ ਸ਼ੁਰੂਆਤੀ ਸਬੂਤ ਦਰਸਾਉਂਦੇ ਨੇ ਕਿ ਇਸ ਘਟਨਾ ਦੇ ਵਿੱਚ 4 ਤੋਂ 5 ਵਿਅਕਤੀ ਸ਼ਾਮਲ ਹੋ ਸਕਦੇ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਸ ਸਮੇਂ ਤੱਕ ਸ਼ੱਕੀਆਂ ਦੀ ਕੋਈ ਪੱਕੀ ਪਛਾਣ ਜਾਂ ਵੇਰਵਾ ਉਪਲਬਧ ਨਹੀਂ ਹੈ।
ਜਾਂਚਕਰਤਾ ਮੌਕੇ ਉੱਤੇ ਇਕੱਠੇ ਕੀਤੇ ਗਏ ਭੌਤਿਕ ਸਬੂਤਾਂ ਦੀ ਜਾਂਚ ਕਰ ਰਹੇ ਨੇ ਅਤੇ ਇਲਾਕੇ ਦੇ ਵਿੱਚ ਲੱਗੇ ਨਿਗਰਾਨੀ ਕੈਮਰਿਆਂ ਦੀ ਫੁਟੇਜ ਵੀ ਖੰਗਾਲੀ ਜਾ ਰਹੀ ਹੈ, ਤਾਂ ਜੋ ਦੋਸ਼ੀਆਂ ਦੀ ਪਛਾਣ ਕੀਤੀ ਜਾ ਸਕੇ। ਇਸ ਘਟਨਾ ਨੇ ਬਰੈਂਪਟਨ ਦੇ ਟੋਇੰਗ ਅਤੇ ਕਮਰਸ਼ੀਅਲ ਵਾਹਨ ਉਦਯੋਗ ਨੂੰ ਹਿਲਾ ਕੇ ਰੱਖ ਦਿੱਤਾ ਹੈ। ਕਈ ਕਾਰੋਬਾਰੀਆਂ ਦਾ ਕਹਿਣਾ ਹੈ ਕਿ ਇਹ ਹਮਲਾ ਸਿਰਫ ਜਾਇਦਾਦ ਨਹੀਂ, ਸਗੋਂ ਲੋਕਾਂ ਦੀ ਰੋਜ਼ੀ ਰੋਟੀ ਉੱਤੇ ਵੀ ਸਿੱਧਾ ਅਸਰ ਪਾਉਂਦਾ ਹੈ। ਪੀਲ ਰੀਜਨਲ ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ, ਜੇ ਕਿਸੇ ਕੋਲ ਵੀ ਇਸ ਅਗਜ਼ਨੀ ਦੇ ਨਾਲ ਸੰਬੰਧਿਤ ਜਾਣਕਾਰੀ ਹੈ ਤਾਂ ਉਹ ਤੁਰੰਤ ਪੁਲਿਸ ਜਾਂ ਕ੍ਰਾਈਮ ਸਟਾਪਰਸ ਦੇ ਨਾਲ ਸੰਪਰਕ ਕਰਨ। ਪੁਲਿਸ ਕਹਿੰਦੀ ਹੈ ਕਿ ਮਾਮਲਾ ਹਜੇ ਵੀ ਸਰਗਰਮ ਹੈ ਅਤੇ ਅਧਿਕਾਰੀ ਤੜਕੇ ਹੋਏ ਇਸ ਹਮਲੇ ਦੇ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕਰਨ ਦੇ ਲਈ ਕੰਮ ਕਰ ਰਹੇ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਵੈਨਜ਼ੂਏਲਾ ਦੇ ਤੇਲ ਉਦਯੋਗ ਨੂੰ ਅਮਰੀਕੀ ਕੰਪਨੀਆਂ ਦੇ ਨਿਯੰਤਰਣ ਹੇਠ ਲਿਆਂਦੇ ਜਾਣ ਸੰਬੰਧੀ ਬਿਆਨਾਂ ਤੋਂ ਬਾਅਦ Canada ਦੇ ਤੇਲ ਖੇਤਰ ਦੇ ਵਿੱਚ ਭਾਰੀ ਉਥਲ-ਪੁਥਲ ਦੇਖਣ ਨੂੰ ਮਿਲੀ ਹੈ। ਸੋਮਵਾਰ ਨੂੰ Canada ਦੇ ਸਭ ਤੋਂ ਵੱਡੇ ਤੇਲ ਉਤਪਾਦਕਾਂ ਦੇ ਸ਼ੇਅਰ ਤੇਜ਼ੀ ਦੇ ਨਾਲ ਡਿੱਗ ਗਏ। ਟੋਰਾਂਟੋ ਸਟਾਕ ਐਕਸਚੇਂਜ ਦਾ TSX energy sub index 3% ਤੋਂ ਵੱਧ ਘਟ ਗਿਆ। ਮਾਹਿਰਾਂ ਦਾ ਕਹਿਣਾ ਹੈ ਕਿ ਨਿਵੇਸ਼ਕਾਂ ਦੇ ਵਿੱਚ ਘਬਰਾਹਟ ਦਾ ਮਾਹੌਲ ਬਣ ਗਿਆ ਤੇ ਵੈਲਿੰਗਟਨ ਆਲਟਸ ਪ੍ਰਾਈਵੇਟ ਕੌਂਸਲ ਦੇ ਸੀਨੀਅਰ ਪੋਰਟਫੋਲੀਓ ਮੈਨੇਜਰ ਮਾਰਟਿਨ ਪਲੇਟੀਅਰ ਨੇ ਕਿਹਾ ਕਿ ਲੋਕ ਪਹਿਲਾਂ ਸੇਲ ਬਟਨ ਦਬਾ ਰਹੇ ਨੇ ਅਤੇ ਬਾਅਦ ਦੇ ਵਿੱਚ ਸਵਾਲ ਪੁੱਛ ਰਹੇ ਨੇ। ਉਹਨਾਂ ਨੇ ਦੱਸਿਆ ਕਿ ਸਥਿਤੀ ਖਾਸ ਕਰਕੇ ਅਲਬਰਟਾ ਦੇ ਉਤਪਾਦਕਾਂ ਦੇ ਲਈ ਇੱਕ ਨਾਜ਼ੁਕ ਸਮੇਂ ਤੇ ਆਈ ਹੋਈ ਹੈ। ਪੈਲੇਟੀਅਰ ਨੇ ਕਿਹਾ ਕਿ ਇਹ ਘਟਨਾਕ੍ਰਮ ਸਿਰਫ ਅਲਬਰਟਾ ਨਹੀਂ, ਸਗੋਂ ਪੂਰੇ ਦੇਸ਼ ਉੱਤੇ ਅਸਰ ਪਾਵੇਗਾ। ਉਹਨਾਂ ਨੇ ਕਿਹਾ, ਇਹ ਇੱਕ ਜਾਗਣ ਦੀ ਘੰਟੀ ਹੋ ਸਕਦੀ ਹੈ ਕਿ ਅਸੀਂ ਆਪਣੇ ਬੁਨਿਆਦੀ ਢਾਂਚੇ ਨੂੰ ਅੱਗੇ ਵਧਾਈਏ ਅਤੇ ਪਾਈਪਲਾਈਨਾਂ ਬਣਾਈਏ, ਤਾਂ ਜੋ ਅਸੀਂ ਆਪਣੇ ਤੇਲ ਨੂੰ ਹੋਰ ਵਿਸ਼ਵ ਬਾਜ਼ਾਰ ਤੱਕ ਪਹੁੰਚਾ ਸਕੀਏ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਵੀ ਇਸ ਮਸਲੇ ਉੱਤੇ ਸਖਤ ਰਵੱਈਆ ਅਪਣਾਉਂਦਿਆਂ ਕਿਹਾ ਕਿ ਹੁਣ Canada ਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਉਹ ਸੰਯੁਕਤ ਰਾਜ ਤੋਂ ਇਲਾਵਾ ਹੋਰ ਨਿਰਯਾਤ ਬਾਜ਼ਾਰਾਂ ਦੀ ਤਲਾਸ਼ ਕਰਨ। ਉਹਨਾਂ ਨੇ ਆਪਣੇ ਬਿਆਨ ਦੇ ਵਿੱਚ ਕਿਹਾ ਕਿ ਵੈਨਜ਼ੂਏਲਾ ਦੇ ਤਾਨਾਸ਼ਾਹ ਨਿਕੋਲਸ ਮਾਦੂਰੋ ਨਾਲ ਜੁੜੀਆਂ ਹਾਲੀਆ ਘਟਨਾਵਾਂ ਦੇ ਵਿੱਚ ਸਪਸ਼ਟ ਕਰਦੀਆਂ ਨੇ ਕਿ ਅਸੀਂ ਆਪਣੀਆਂ ਪਾਈਪਲਾਈਨਾਂ ਦੇ ਵਿਕਾਸ ਨੂੰ ਤੇਜ਼ ਕਰੀਏ, ਖਾਸ ਕਰਕੇ BC ਦੇ ਉੱਤਰ ਪੱਛਮੀ ਤੱਟ ਤੱਕ ਇੱਕ ਨਵੀਂ ਸਵਦੇਸ਼ੀ ਸਹਿ ਮਲਕੀਅਤ ਵਾਲੀ ਬਿਟੂਮਨ ਪਾਈਪਲਾਈਨ ਬਣਾਉਣੀ ਚਾਹੀਦੀ ਹੈ, ਤਾਂ ਜੋ ਅਸੀਂ ਏਸ਼ੀਆਈ ਬਾਜ਼ਾਰਾਂ ਤੱਕ ਪਹੁੰਚ ਸਕੀਏ। ਪ੍ਰੀਮੀਅਰ ਸਮਿਥ ਨੇ ਦੱਸਿਆ ਕਿ ਅਲਬਰਟਾ ਸਰਕਾਰ ਮੇਅਰ ਪ੍ਰੋਜੈਕਟਸ ਆਫਿਸ ਦੇ ਲਈ ਅਰਜ਼ੀ ਤਿਆਰ ਕਰ ਰਹੀ ਹੈ ਅਤੇ ਉਮੀਦ ਕਰਦੀ ਹੈ ਕਿ ਫੈਡਰਲ ਸਰਕਾਰ ਇਸ ਉੱਤੇ ਤੁਰੰਤ ਕਾਰਵਾਈ ਕਰੇਗੀ। ਦੂਜੇ ਪਾਸੇ Canadian Association of Petroleum Producers CAPP ਨੇ ਕੁਝ ਹੋਰ ਸਾਵਧਾਨੀ ਭਰਾ ਰਵੱਈਆ ਅਪਣਾਇਆ ਹੈ। CAPP ਦੇ ਪ੍ਰਧਾਨ ਅਤੇ CEO Lisa pattern ਨੇ ਕਿਹਾ ਕਿ ਅਸੀਂ ਬਦਲ ਰਹੀ ਸਥਿਤੀ ਉੱਤੇ ਨਜ਼ਰ ਰੱਖ ਰਹੇ ਹਾਂ, ਪਰ ਇਸ ਵੇਲੇ ਇਹ ਕਹਿਣਾ ਕਿ ਵੈਨਜ਼ੂਏਲਾ ਦੀ ਸਥਿਤੀ ਕੈਨੇਡੀਅਨ ਤੇਲ ਉਤਪਾਦਕਾਂ ਨੂੰ ਕਿਵੇਂ ਪ੍ਰਭਾਵਿਤ ਕਰੇਗੀ, ਸਿਰਫ ਅਟਕਲਾਂ ਹੋਣਗੀਆਂ।
ਇਸ ਦਰਮਿਆਨ ਕੁਝ ਵਿਸ਼ਲੇਸ਼ਕਾਂ ਨੇ ਕਿਹਾ ਕਿ ਬਾਜ਼ਾਰ ਦੀ ਇਹ ਘਬਰਾਹਟ ਸ਼ਾਇਦ ਸਮੇਂ ਤੋਂ ਪਹਿਲਾਂ ਹੈ ਤੇ ਕੈਲਗਰੀ ਯੂਨੀਵਰਸਿਟੀ ਦੇ ਸਕੂਲ ਆਫ ਪਬਲਿਕ ਪਾਲਿਸੀ ਦੇ ਐਗਜ਼ੀਕਿਊਟਿਵ ਫੈਲੋ ਰਿਚਰਡ ਮੈਸਨ ਨੇ ਕਿਹਾ ਹੈ ਕਿ ਸਭ ਨੂੰ ਥੋੜ੍ਹਾ ਡੂੰਘਾ ਸਾਹ ਲੈਣ ਦੀ ਲੋੜ ਹੈ। ਟਰੰਪ ਜੋ ਕਹਿ ਰਹੇ ਨੇ, ਉਹ ਨੇੜਲੇ ਭਵਿੱਖ ਦੇ ਵਿੱਚ ਹਕੀਕਤ ਬਣੇਗਾ, ਇਹ ਮੁਸ਼ਕਲ ਹੈ। ਉਹਨਾਂ ਨੇ ਕਿਹਾ ਕਿ ਵੈਨਜ਼ੂਏਲਾ ਦੇ ਤੇਲ ਉਤਪਾਦਨ ਨੂੰ ਮੁੜ ਸੁਰਜੀਤ ਕਰਨ ਦੇ ਲਈ ਸੈਂਕੜੇ ਅਰਬ ਡਾਲਰ ਅਤੇ ਕਈ ਸਾਲਾਂ ਦੀ ਮਿਹਨਤ ਦੀ ਲੋੜ ਹੋਵੇਗੀ। ਮੈਸਨ ਦਾ ਮੰਨਣਾ ਹੈ ਕਿ ਇਸ ਸਮੇਂ ਵੈਨਜ਼ੂਏਲਾ ਦੇ ਵਿੱਚ ਉਤਪਾਦਨ ਹੋਰ ਘੱਟ ਹੋ ਰਿਹਾ ਹੈ, ਜੋ ਸ਼ਾਇਦ ਅਲਬਰਟਾ ਦੇ ਲਈ ਥੋੜ੍ਹੇ ਸਮੇਂ ਦੇ ਲਈ ਤੇਲ ਦੀਆਂ ਕੀਮਤਾਂ ਵਿੱਚ ਫਾਇਦਾ ਦੇ ਸਕਦਾ ਹੈ। ਉਦਯੋਗ ਮਾਹਰਾਂ ਦਾ ਸਾਫ਼ ਕਹਿਣਾ ਹੈ ਕਿ Canada ਦੀ ਲੰਬੇ ਸਮੇਂ ਦੀ ਸਥਿਰਤਾ ਅਮਰੀਕਾ ਉੱਤੇ ਨਿਰਭਰਤਾ ਘਟਾਉਣ ਦੇ ਨਾਲ ਹੀ ਸੰਭਵ ਹੈ। ਕੁੱਲ ਮਿਲਾ ਕੇ ਇਹ ਘਟਨਾਵਾਂ Canada ਦੇ ਲਈ ਇੱਕ ਸਪਸ਼ਟ ਸੰਦੇਸ਼ ਨੇ। ਜੇਕਰ ਦੇਸ਼ ਨੂੰ ਆਪਣੀ ਆਰਥਿਕ ਮਜ਼ਬੂਤ ਬਣਾਈ ਰੱਖਣੀ ਹੈ ਤਾਂ ਉਸ ਨੂੰ ਨਵੇਂ ਬਾਜ਼ਾਰ ਦੇ ਵੱਲ ਮੂੰਹ ਕਰਨਾ ਹੀ ਪਵੇਗਾ। ਜਨਵਰੀ 2025 ਦੇ ਵਿੱਚ BC ਤੋਂ ਵਾਸ਼ਿੰਗਟਨ ਰਾਜ ਦੇ ਵਿੱਚ ਦਾਖਲ ਹੋਣ ਵਾਲੇ ਵਾਹਨਾਂ ਦੀ ਗਿਣਤੀ ਸਾਲ ਦਰ ਸਾਲ ਲਗਭਗ 10% ਵੱਧ ਗਈ ਸੀ। ਇਸ ਨੂੰ ਉਸ ਸਮੇਂ ਕੋਵਿਡ ਤੋਂ ਬਾਅਦ ਆਮ ਜੀਵਨ ਦੇ ਵੱਲ ਵਾਪਸੀ ਦੇ ਰੂਪ ਦੇ ਵਿੱਚ ਦੇਖਿਆ ਜਾ ਰਿਹਾ ਸੀ। ਵੈਸਟਰਨ ਵਾਸ਼ਿੰਗਟਨ ਯੂਨੀਵਰਸਿਟੀ ਦੇ ਬਾਰਡਰ ਪਾਲਿਸੀ ਰਿਸਰਚ ਇੰਸਟੀਚਿਊਟ ਦੇ ਨਾਲ ਜੁੜੀ ਖੋਜਕਰਤਾ ਲੌਰੀ ਟਰੋਟਮੈਨ ਨੇ ਕਿਹਾ ਸੀ ਕਿ ਇਹ ਰੁਝਾਨ ਮਹੀਨੇ ਦਰ ਮਹੀਨੇ ਮਜ਼ਬੂਤ ਹੁੰਦਾ ਜਾ ਰਿਹਾ ਸੀ। ਲੋਕ ਕੋਵਿਡ ਤੋਂ ਪਹਿਲਾਂ ਵਾਲੀਆਂ ਆਦਤਾਂ ਦੇ ਵੱਲ ਮੁੜ ਰਹੇ ਸੀ, ਪਰ ਫਰਵਰੀ ਦੇ ਵਿੱਚ ਸਭ ਕੁਝ ਅਚਾਨਕ ਬਦਲ ਗਿਆ, ਜਦੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਟੈਰਿਫ ਲਗਾਉਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਤੇ Canada ਨੂੰ 51ਵਾਂ ਰਾਜ ਬਣਾਉਣ ਵਰਗੀਆਂ ਟਿੱਪਣੀਆਂ ਸਾਹਮਣੇ ਆਈਆਂ, ਤਾਂ BC ਦੇ ਲੋਕਾਂ ਨੇ ਵਾਸ਼ਿੰਗਟਨ ਰਾਜ ਦੇ ਆਪਣੇ ਦਿਨ ਤੇ ਸਫ਼ਰ ਤੁਰੰਤ ਘਟਾ ਦਿੱਤੇ। ਨਤੀਜਾ ਇਹ ਨਿਕਲਿਆ ਕਿ ਫਰਵਰੀ ਦੇ ਵਿੱਚ ਸਰਹੱਦ ਪਾਰ ਕਰਨ ਵਾਲੇ ਵਾਹਨਾਂ ਦੇ ਵਿੱਚ 29% ਦੀ ਕਮੀ ਤੇ ਮਾਰਚ ਦੇ ਵਿੱਚ 43% ਦੀ ਗਿਰਾਵਟ ਅਤੇ ਅਪ੍ਰੈਲ ਦੇ ਵਿੱਚ ਤਾਂ ਇਹ ਘਟਾਵ 51% ਤੱਕ ਪਹੁੰਚ ਗਿਆ, ਜੋ ਸਾਲ ਦੀ ਸਭ ਤੋਂ ਵੱਡੀ ਗਿਰਾਵਟ ਸੀ। ਲੌਰੀ ਟਰੋਟਮੈਨ ਦਾ ਕਹਿਣਾ ਹੈ ਕਿ ਬਹੁਤ ਸਾਰੇ ਕੈਨੇਡੀਅਨ ਸਰਹੱਦ ਪਾਰ ਕਰਨਾ ਹੁਣ ਸੁਰੱਖਿਅਤ ਨਹੀਂ ਸਮਝਦੇ। ਲੋਕ ਜਾਂ ਤਾਂ ਡਰੇ ਹੋਏ ਨੇ ਜਾਂ ਉਹ ਸਰਹੱਦ ਉੱਤੇ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਚਾਹੁੰਦੇ। 2025 ਦੇ ਆਖਰੀ 5 ਮਹੀਨਿਆਂ ਦੌਰਾਨ BC ਤੋਂ ਸਰਹੱਦ ਪਾਰ ਕਰਨ ਵਾਲਿਆਂ ਦੀ ਗਿਣਤੀ ਪਿਛਲੇ ਸਾਲ ਦੇ ਮੁਕਾਬਲੇ ਔਸਤਨ 38% ਘੱਟ ਰਹੀ ਹੈ, ਜਦਕਿ ਕੌਮੀ ਪੱਧਰ ਉੱਤੇ ਗਿਰਾਵਟ ਸਿਰਫ 22% ਤੇ ਸੀ। ਇਸ ਗਿਰਾਵਟ ਦਾ ਸਭ ਤੋਂ ਵੱਡਾ ਅਸਰ ਵਾਸ਼ਿੰਗਟਨ ਰਾਜ ਦੇ ਉਹਨਾਂ ਕਾਰੋਬਾਰਾਂ ਉੱਤੇ ਪਿਆ ਜੋ ਸਿੱਧੇ ਤੌਰ ਤੇ BC ਦੇ ਗਾਹਕਾਂ ਤੇ ਨਿਰਭਰ ਕਰਦੇ ਸੀ। Bellingham Regional Chamber of Commerce ਦੇ ਪ੍ਰਧਾਨ ਗਾਈ ਓਚੀ ਓਗਰੋਸ ਨੇ ਕਿਹਾ ਕਿ ਸਾਡੇ ਵੱਡੇ ਰਿਟੇਲਰ ਸ਼ਾਇਦ ਅਨੁਕੂਲ ਹੋ ਜਾਣ, ਪਰ ਛੋਟੇ ਕਾਰੋਬਾਰਾਂ ਦੇ ਲਈ ਇਹ ਨਵਾਂ ਆਮ ਸਮਝਣਾ ਬਹੁਤ ਮੁਸ਼ਕਲ ਹੋਵੇਗਾ। ਟਰੋਟਮੈਨ ਦੇ ਅਨੁਸਾਰ ਪੁਆਇੰਟ ਰੋਬਰਟਸਨ ਅਤੇ ਬਲੇਨ ਵਰਗੀਆਂ ਸਰਹੱਦੀ ਥਾਵਾਂ ਕਈ ਛੋਟੇ ਕਾਰੋਬਾਰ ਪਹਿਲਾਂ ਹੀ ਬੰਦ ਹੋ ਚੁੱਕੇ ਨੇ। ਵਾਟਕਾਮ ਕਾਉਂਟੀ ਦੇ ਵਿੱਚ 2026 ਤੱਕ ਸਰਹੱਦੀ ਆਵਾਜਾਈ ਵਧਣ ਦੀ ਬਹੁਤੀ ਉਮੀਦ ਨਹੀਂ ਹੈ। ਫਿਰ ਵੀ ਵਾਸ਼ਿੰਗਟਨ ਦੇ ਕਾਰੋਬਾਰੀ ਕੈਨੇਡੀਅਨਸ ਨੂੰ ਸੱਦਾ ਦੇ ਰਹੇ ਨੇ।
ਗਾਈ ਓਚੀਓ ਗ੍ਰੋਸ ਨੇ ਕਿਹਾ ਕਿ ਜਦੋਂ ਤੁਸੀਂ ਤਿਆਰ ਹੋਵੋਗੇ, ਅਸੀਂ ਤੁਹਾਡਾ ਖੁੱਲ੍ਹੇ ਦਿਲ ਦੇ ਨਾਲ ਸਵਾਗਤ ਕਰਾਂਗੇ, ਪਰ ਅਸੀਂ ਸਮਝਦੇ ਹਾਂ ਕਿ ਇਸ ਵੇਲੇ ਤਿਆਰ ਨਾ ਹੋਣ ਦੇ ਕਈ ਕਾਰਨ ਨੇ। ਇਹ ਰਿਪੋਰਟ ਸਪਸ਼ਟ ਕਰਦੀ ਹੈ ਕਿ ਸਰਹੱਦ ਪਾਰ ਆਵਾਜਾਈ ਸਿਰਫ ਯਾਤਰਾ ਨਹੀਂ, ਸਗੋਂ ਦੋਨੇ ਪਾਸਿਓਂ ਦੀ ਅਰਥ ਵਿਵਸਥਾ ਦੇ ਨਾਲ ਡੂੰਘੀ ਤਰ੍ਹਾਂ ਜੁੜੀ ਹੋਈ ਹੈ। ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਅੱਜ ਸੋਮਵਾਰ ਸਵੇਰੇ ਬਰਫ਼ਬਾਰੀ ਨੇ ਜਨਜੀਵਨ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕੀਤਾ ਹੈ, ਜਿਸ ਕਾਰਨ ਦਫ਼ਤਰ ਜਾਣ ਵਾਲਿਆਂ ਤੇ ਸਕੂਲ ਜਾਣ ਵਾਲੇ ਬੱਚਿਆਂ ਦੇ ਲਈ ਸਵੇਰ ਦਾ ਸਫ਼ਰ ਕਾਫੀ ਚੁਣੌਤੀਪੂਰਨ ਬਣ ਗਿਆ। ਵਾਤਾਵਰਣ Canada ਨੇ ਭਾਰੀ ਬਰਫ਼ਬਾਰੀ ਅਤੇ ਘੱਟ ਦ੍ਰਿਸ਼ਟੀ ਦੀ ਚੇਤਾਵਨੀ ਜਾਰੀ ਕਰਦਿਆਂ ਕਿਹਾ ਕਿ ਸੜਕਾਂ ਉੱਤੇ ਦ੍ਰਿਸ਼ਟੀ ਕਈ ਵਾਰ ਬਹੁਤ ਘੱਟ ਹੋ ਸਕਦੀ ਹੈ। ਯਾਤਰੀਆਂ ਨੂੰ ਸਲਾਹ ਦਿੱਤੀ ਗਈ ਹੈ ਕਿ ਉਹ ਆਪਣੀ ਯਾਤਰਾ ਦੇ ਲਈ ਵਾਧੂ ਸਮਾਂ ਰੱਖਣ ਅਤੇ ਬਿਨਾਂ ਲੋੜ ਘਰੋਂ ਬਾਹਰ ਨਾ ਨਿਕਲਣ। ਮੌਸਮ ਵਿਸ਼ੇਸ਼ਗਿਆਨ ਦਾ ਕਹਿਣਾ ਹੈ ਕਿ ਹਾਲਾਂਕਿ ਬਰਫ਼ਬਾਰੀ ਬਹੁਤ ਵੱਧ ਨਹੀਂ ਹੋਵੇਗੀ, ਪਰ ਇਸ ਦਾ ਸਮਾਂ ਬਹੁਤ ਨਾਜ਼ੁਕ ਹੈ ਕਿਉਂਕਿ ਛੁੱਟੀਆਂ ਦਾ ਸੀਜ਼ਨ ਖਤਮ ਹੋ ਚੁੱਕਿਆ ਹੈ ਅਤੇ ਟ੍ਰੈਫਿਕ ਪੈਟਰਨ ਮੁੜ ਆਮ ਪੱਧਰ ਤੇ ਵਾਪਸ ਆ ਰਹੇ ਨੇ। ਮੌਸਮ ਸਲਾਹਕਾਰ ਨੇ ਦੱਸਿਆ ਕਿ ਬਰਫ਼ਬਾਰੀ ਦਾ ਸਮਾਂ ਮੁਸ਼ਕਲ ਭਰਿਆ ਹੋਵੇਗਾ। ਛੁੱਟੀਆਂ ਤੋਂ ਬਾਅਦ ਟ੍ਰੈਫਿਕ ਆਮ ਦੇ ਨੇੜੇ ਹੋਣ ਕਰਕੇ ਸਵੇਰ ਦੇ ਸਫ਼ਰ ਉੱਤੇ ਇਸ ਦਾ ਵਧੇਰੇ ਪ੍ਰਭਾਵ ਪੈ ਸਕਦਾ ਹੈ। ਯਾਤਰਾ ਚੁਣੌਤੀਪੂਰਨ ਰਹੇਗੀ ਅਤੇ ਕਈ ਵਾਰ ਦ੍ਰਿਸ਼ਟੀ ਬਹੁਤ ਘੱਟ ਹੋ ਸਕਦੀ ਹੈ। ਸੜਕਾਂ ਉੱਤੇ ਬਰਫ਼ ਜੰਮਣ ਕਾਰਨ ਵਾਹਨ ਚਲਾਉਣਾ ਅਤੇ ਪੈਦਲ ਚੱਲਣਾ ਦੋਹਾਂ ਦੇ ਲਈ ਮੁਸ਼ਕਲ ਬਣਿਆ ਰਹੇਗਾ। ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ OPP ਨੇ ਡਰਾਈਵਰਾਂ ਨੂੰ ਅਪੀਲ ਕੀਤੀ ਹੈ ਕਿ ਗਤੀ ਘਟਾ ਕੇ ਚਲਾਓ, ਵਾਹਨਾਂ ਦੇ ਵਿਚਕਾਰ ਵਧੇਰੀ ਦੂਰੀ ਬਣਾਓ ਅਤੇ ਪੂਰੀ ਤਰ੍ਹਾਂ ਸੁਚੇਤ ਰਹੋ। OPP ਨੇ ਇਹ ਵੀ ਕਿਹਾ ਕਿ ਸੜਕਾਂ ਉੱਤੇ ਹਲ ਅਤੇ ਨਮਕ ਦੇ ਟਰੱਕ ਲਗਾਤਾਰ ਕੰਮ ਕਰ ਰਹੇ ਨੇ, ਇਸ ਲਈ ਡਰਾਈਵਰ ਉਹਨਾਂ ਤੋਂ ਸੁਰੱਖਿਅਤ ਦੂਰੀ ਬਣਾਈ ਰੱਖਣ। ਟੋਰਾਂਟੋ ਡਿਸਟ੍ਰਿਕਟ ਸਕੂਲ ਬੋਰਡ ਨੇ ਮੌਸਮ ਦੇ ਨਾਲ ਜੁੜੀਆਂ ਕਈ ਦੇਰੀਆਂ ਦੀ ਪੁਸ਼ਟੀ ਕੀਤੀ ਹੈ। ਕਈ ਸਕੂਲ ਬੱਸ ਰੂਟਾਂ ਉੱਤੇ ਪਿਕਅਪ ਸਮਾਂ ਬਦਲਿਆ। ਹਾਲਾਂਕਿ ਬੱਸ ਸੇਵਾਵਾਂ ਜਾਰੀ ਰਹੀਆਂ ਤੇ ਇਸੇ ਤਰ੍ਹਾਂ ਯਾਰਕ, ਪੀਲ, ਹਾਲਟਨ ਅਤੇ ਡਰਮ ਖੇਤਰਾਂ ਤੋਂ ਵੀ ਬੱਸਾਂ ਵਿੱਚ ਦੇਰੀ ਦੀਆਂ ਰਿਪੋਰਟਾਂ ਮਿਲੀਆਂ ਨੇ, ਜਿਸ ਦੇ ਨਾਲ ਪਰਿਵਾਰਾਂ ਅਤੇ ਵਿਦਿਆਰਥੀਆਂ ਨੂੰ ਸਵੇਰ ਦੇ ਸਫ਼ਰ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਟੋਰਾਂਟੋ ਸ਼ਹਿਰ ਨੇ ਵਸਨੀਕਾਂ ਨੂੰ ਆਗਾਹ ਕਰਦਿਆਂ ਕਿਹਾ ਕਿ ਦਿਨ ਭਰ ਆਵਾਜਾਈ ਵਿੱਚ ਰੁਕਾਵਟਾਂ ਆ ਸਕਦੀਆਂ ਨੇ ਤੇ ਨਗਰ ਨਿਗਮ ਦੇ ਅਮਲੇ ਨੇ ਭੀੜ ਭੜੱਕੇ ਦੇ ਸਮੇਂ ਬਰਫ਼ਬਾਰੀ ਦੇ ਸਿਖਰ ਉੱਤੇ ਹੋਣ ਕਰਕੇ ਹਲ ਚਲਾਉਣ, ਨਮਕ ਪਾਉਣ ਅਤੇ ਤਰਜੀਹੀ ਰੂਟਾਂ ਨੂੰ ਸਾਫ਼ ਕਰਨ ਤੇ ਖਾਸ ਧਿਆਨ ਦਿੱਤਾ ਹੈ। ਵਾਤਾਵਰਣ Canada ਮੁਤਾਬਕ ਬਰਫ਼ਬਾਰੀ ਦੁਪਹਿਰ ਤੱਕ ਹੌਲੀ ਪੈ ਜਾਵੇਗੀ ਅਤੇ ਕੁਝ ਥਾਵਾਂ ਉੱਤੇ ਜਮਾਵਟੀ ਬੂੰਦਾਬਾਂਦੀ ਦੇ ਵਿੱਚ ਤਬਦੀਲ ਹੋ ਸਕਦੀ ਹੈ। ਟੋਰਾਂਟੋ ਦੇ ਵਿੱਚ ਅੱਜ ਦਿਨ ਦਾ ਵੱਧ ਤੋਂ ਵੱਧ ਤਾਪਮਾਨ ਲਗਭਗ 1 ਡਿਗਰੀ ਸੈਲਸੀਅਸ ਰਹਿਣ ਦੀ ਉਮੀਦ ਹੈ, ਜਦਕਿ ਸਵੇਰੇ ਹਵਾ ਦੇ ਨਾਲ ਮਹਿਸੂਸ ਹੋਣ ਵਾਲਾ ਤਾਪਮਾਨ ਮੰਨਵੀਂ 12 ਡਿਗਰੀ ਦੇ ਨੇੜੇ ਰਿਹਾ। ਵਾਹਨ ਚਾਲਕਾਂ ਅਤੇ ਪੈਦਲ ਯਾਤਰੀਆਂ ਨੂੰ ਦੁਪਹਿਰ ਤੱਕ ਸਾਵਧਾਨ ਰਹਿਣ ਦੀ ਸਲਾਹ ਦਿੱਤੀ ਗਈ ਹੈ ਕਿਉਂਕਿ ਹਾਲਾਤ ਤੇਜ਼ੀ ਦੇ ਨਾਲ ਬਦਲ ਸਕਦੇ ਨੇ।
ਯੂਕਰੇਨ ਦੇ ਰਾਸ਼ਟਰਪਤੀ ਵਲੋਦੀਮੀਰ ਜ਼ੈਲੈਂਸਕੀ ਨੇ ਸੋਮਵਾਰ ਨੂੰ ਐਲਾਨ ਕੀਤਾ ਕਿ ਉਹਨਾਂ ਨੇ Canada ਦੀ ਸਾਬਕਾ ਲਿਬਰਲ ਕੈਬਨਿਟ ਮੰਤਰੀ ਕ੍ਰਿਸਟੀਆ ਫਰੀਲੈਂਡ ਨੂੰ ਆਰਥਿਕ ਵਿਕਾਸ ਦੇ ਲਈ ਆਪਣੀ ਸਲਾਹਕਾਰ ਨਿਯੁਕਤ ਕੀਤਾ ਹੈ। ਜ਼ੈਲੈਂਸਕੀ ਨੇ ਕਿਹਾ ਕਿ ਨਿਵੇਸ਼ ਨੂੰ ਆਕਰਸ਼ਿਤ ਕਰਨ ਦੇ ਵਿੱਚ ਫਰੀਲੈਂਡ ਦਾ ਲੰਬਾ ਤਜਰਬਾ ਯੂਕਰੇਨ ਦੇ ਲਈ ਬਹੁਤ ਫਾਇਦੇਮੰਦ ਰਹੇਗਾ। ਜ਼ੈਲੈਂਸਕੀ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਉੱਤੇ ਲਿਖਿਆ ਕਿ ਇਸ ਸਮੇਂ ਯੂਕਰੇਨ ਦੇ ਲਈ ਅੰਦਰੂਨੀ ਮਜ਼ਬੂਤੀ ਬਹੁਤ ਜ਼ਰੂਰੀ ਹੈ। ਉਹਨਾਂ ਮੁਤਾਬਕ ਜੇ ਕੂਟਨੀਤੀ ਜਲਦੀ ਨਤੀਜੇ ਲਿਆਉਂਦੀ ਹੈ ਤਾਂ ਇਹ ਮਜ਼ਬੂਤੀ ਦੇਸ਼ ਦੀ ਮੁੜ ਉਸਾਰੀ ਦੇ ਵਿੱਚ ਮਦਦ ਕਰੇਗੀ ਅਤੇ ਜੇ ਸਾਥੀ ਦੇਸ਼ਾਂ ਵੱਲੋਂ ਦੇਰੀ ਕਰਕੇ ਜੰਗ ਖਤਮ ਕਰਨ ਦੇ ਵਿੱਚ ਦੇਰੀ ਹੁੰਦੀ ਹੈ ਤਾਂ ਇਹ ਅੰਦਰੂਨੀ ਲਚਕਤਾ ਯੂਕਰੇਨ ਦੀ ਰੱਖਿਆ ਨੂੰ ਹੋਰ ਮਜ਼ਬੂਤ ਕਰੇਗੀ। ਕ੍ਰਿਸਟੀਆ ਫਰੀਲੈਂਡ, ਜਿਨ੍ਹਾਂ ਦਾ ਪਿਛੋਕੜ ਯੂਕਰੇਨ ਦੇ ਨਾਲ ਜੁੜਿਆ ਹੋਇਆ ਹੈ, ਉਹ 2019 ਤੋਂ 2024 ਤੱਕ Canada ਦੀ ਡਿਪਟੀ ਪ੍ਰਧਾਨ ਮੰਤਰੀ ਰਹਿ ਚੁੱਕੀ ਹੈ। ਉਹ ਲੰਬੇ ਸਮੇਂ ਤੋਂ ਰੂਸ ਵੱਲੋਂ ਯੂਕਰੇਨ ਉੱਤੇ ਕੀਤੇ ਗਏ ਹਮਲੇ ਦੇ ਸਭ ਤੋਂ ਤਿੱਖੀ ਆਲੋਚਕਾਂ ਦੇ ਵਿੱਚੋਂ ਇੱਕ ਰਹੇ ਨੇ। ਸਤੰਬਰ 2025 ਦੇ ਵਿੱਚ ਫਰੀਲੈਂਡ ਨੇ ਐਲਾਨ ਕੀਤਾ ਸੀ ਕਿ ਉਹ ਕੈਬਨਿਟ ਤੋਂ ਅਸਤੀਫਾ ਦੇ ਰਹੇ ਨੇ ਅਤੇ ਅਗਲੀ ਫੈਡਰਲ ਚੋਣ ਦੇ ਵਿੱਚ ਐਮਪੀ ਦੇ ਲਈ ਉਮੀਦਵਾਰ ਨਹੀਂ ਹੋਣਗੇ। ਫਰੀਲੈਂਡ ਹਜੇ ਵੀ ਟੋਰਾਂਟੋ ਦੀ ਯੂਨੀਵਰਸਿਟੀ ਰੋਜ਼ਡੇਲ ਹਲਕੇ ਤੋਂ ਐਮਪੀ ਨੇ ਅਤੇ ਉਹਨਾਂ ਨੇ ਹੁਣ ਤੱਕ ਐਮਪੀ ਦੀ ਸੀਟ ਤੋਂ ਅਸਤੀਫਾ ਦੇਣ ਬਾਰੇ ਕੋਈ ਸਰਕਾਰੀ ਐਲਾਨ ਨਹੀਂ ਕੀਤਾ। ਕੰਜ਼ਰਵੇਟਿਵ ਐਮਪੀ ਰੋਮਨ ਵੇਬਰ ਨੇ ਫਰੀਲੈਂਡ ਦੇ ਵੱਲੋਂ ਐਮਪੀ ਰਹਿੰਦਿਆਂ ਹੀ ਯੂਕਰੇਨ ਦੀ ਸਲਾਹਕਾਰ ਬਣਨ ਉੱਤੇ ਸਵਾਲ ਖੜ੍ਹੇ ਕੀਤੇ ਨੇ। ਉਹਨਾਂ ਨੇ ਸੋਮਵਾਰ ਨੂੰ ਸੋਸ਼ਲ ਮੀਡੀਆ ਉੱਤੇ ਲਿਖਿਆ, ਉਹਨਾਂ ਕੋਲ ਨਾ ਸਿਰਫ ਆਪਣੀ ਸੀਟ ਤੋਂ ਅਸਤੀਫਾ ਦੇਣ ਦੀ ਤਮੀਜ਼ ਦੀ ਘਾਟ ਹੈ, ਸਗੋਂ ਇਹ ਸਪਸ਼ਟ ਤੌਰ ਤੇ ਹਿੱਤਾਂ ਦਾ ਟਕਰਾਅ ਹੈ। ਸਤੰਬਰ ਦੇ ਵਿੱਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਉਹਨਾਂ ਨੂੰ ਯੂਕਰੇਨ ਦੀ ਮੁੜ ਉਸਾਰੀ ਦੇ ਲਈ Canada ਦਾ ਵਿਸ਼ੇਸ਼ ਨੁਮਾਇੰਦਾ ਨਿਯੁਕਤ ਕੀਤਾ ਸੀ। ਲੰਘੇ ਦਸੰਬਰ ਪ੍ਰਧਾਨ ਮੰਤਰੀ ਕਾਰਨੀ ਨੇ ਯੂਕਰੇਨ ਦੇ ਲਈ 2.5 ਬਿਲੀਅਨ ਡਾਲਰ ਦੀ ਲੋਨ ਅਤੇ ਕਰਜ਼ਾ ਮੁਅੱਤਲੀ ਵਾਲੀ ਵਿੱਤੀ ਮਦਦ ਦਾ ਐਲਾਨ ਕੀਤਾ ਸੀ। ਇਸ ਦੇ ਨਾਲ 2022 ਦੇ ਵਿੱਚ ਰੂਸ ਦੇ ਹਮਲੇ ਤੋਂ ਬਾਅਦ ਯੂਕਰੇਨ ਨੂੰ ਦਿੱਤੀ ਗਈ Canada ਦੀ ਕੁੱਲ ਫੌਜੀ, ਮਨੁੱਖੀ ਅਤੇ ਵਿੱਤੀ ਮਦਦ 22 ਬਿਲੀਅਨ ਡਾਲਰ ਤੱਕ ਪਹੁੰਚ ਗਈ ਹੈ। ਜ਼ੈਲੈਂਸਕੀ ਨੇ ਪਿਛਲੇ ਹਫ਼ਤੇ ਕਿਹਾ ਸੀ ਕਿ ਅਮਰੀਕਾ ਦੀ ਅਗਵਾਈ ਹੇਠ ਹੋਈਆਂ ਕਈ ਹਫ਼ਤਿਆਂ ਦੀਆਂ ਕੂਟਨੀਤਿਕ ਕੋਸ਼ਿਸ਼ਾਂ, ਜਿਨ੍ਹਾਂ ਦੇ ਵਿੱਚ ਫਲੋਰੀਡਾ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਨਾਲ ਗੱਲਬਾਤ ਵੀ ਸ਼ਾਮਲ ਸੀ, ਉਸ ਤੋਂ ਬਾਅਦ ਸ਼ਾਂਤੀ ਸਮਝੌਤਾ ਲਗਭਗ 90% ਤਿਆਰ ਕੀਤਾ ਗਿਆ। ਪਿਛਲੇ ਇੱਕ ਮਹੀਨੇ ਦੌਰਾਨ ਜ਼ੈਲੈਂਸਕੀ ਇਹ ਵੀ ਕਹਿ ਚੁੱਕੇ ਨੇ ਕਿ ਯੂਕਰੇਨੀ ਅਤੇ ਅਮਰੀਕੀ ਅਧਿਕਾਰੀਆਂ ਨੇ ਜੰਗ ਤੋਂ ਬਾਅਦ ਵੀ ਮੁੜ ਉਸਾਰੀ ਅਤੇ ਨਿਵੇਸ਼ ਦੇ ਨਾਲ ਸੰਬੰਧਿਤ ਕਈ ਦਸਤਾਵੇਜ਼ਾਂ ਤੇ ਕੰਮ ਕੀਤਾ ਹੈ। ਯੂਕਰੇਨ ਦੇ ਉਪ ਪ੍ਰਧਾਨ ਮੰਤਰੀ ਟੈਰਸ ਕਾਚਕਾ ਨੇ ਸ਼ਨੀਵਾਰ ਨੂੰ ਦੱਸਿਆ ਕਿ ਸਾਥੀ ਦੇਸ਼ ਅਗਲੇ 10 ਸਾਲਾਂ ਦੇ ਲਈ ਲਗਭਗ 800 ਬਿਲੀਅਨ ਅਮਰੀਕੀ ਡਾਲਰ ਦੇ ਆਰਥਿਕ ਸਹਾਇਤਾ ਪੈਕੇਜ ਉੱਤੇ ਸਹਿਮਤ ਹੋ ਗਏ ਨੇ। ਇਹ ਪੈਕੇਜ ਵਰਲਡ ਬੈਂਕ, IMF ਅਤੇ ਯੂਰਪੀ ਯੂਨੀਅਨ ਦੇ ਅੰਕੜਿਆਂ ਉੱਤੇ ਆਧਾਰਿਤ ਹੈ। ਇਸ ਪੈਕੇਜ ਦੇ ਵਿੱਚ ਨੁਕਸਾਨ ਦੀ ਭਰਪਾਈ, ਮੁੜ ਉਸਾਰੀ, ਆਰਥਿਕ ਸਥਿਰਤਾ ਅਤੇ ਕਰੀਬ 200 ਬਿਲੀਅਨ ਡਾਲਰ ਦੀ ਆਰਥਿਕ ਵਾਧੇ ਦੀ ਯੋਜਨਾ ਵੀ ਸ਼ਾਮਲ ਹੈ।
ਕ੍ਰਿਸਟੀਆ ਫਰੀਲੈਂਡ ਪਿਛਲੇ ਸਮੇਂ ਦੇ ਵਿੱਚ America ਤੇ ਰੂਸ ਦੋਵਾਂ ਨੂੰ ਨਾਰਾਜ਼ ਕਰ ਚੁੱਕੇ ਨੇ। 2014 ਵਿੱਚ ਜਦੋਂ ਰੂਸ ਨੇ ਯੂਕਰੇਨ ਦੇ ਕ੍ਰੀਮੀਆ ਖੇਤਰ ਨੂੰ ਆਪਣੇ ਨਾਲ ਜੋੜ ਲਿਆ ਸੀ, ਤਦ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ ਸਰਕਾਰ ਨੇ Canada ਦੇ ਕਈ ਅਧਿਕਾਰੀਆਂ ਉੱਤੇ ਪਾਬੰਦੀਆਂ ਲਗਾਈਆਂ ਸਨ, ਜਿਹਦੇ ਵਿੱਚ ਫਰੀਲੈਂਡ ਵੀ ਸ਼ਾਮਲ ਸੀ। 2022 ਦੇ ਵਿੱਚ ਰੂਸ ਦੇ ਵੱਲੋਂ ਯੂਕਰੇਨ ਉੱਤੇ ਹਮਲਾ ਕਰਨ ਤੋਂ ਬਾਅਦ ਫਰੀਲੈਂਡ ਯੂਕਰੇਨ ਦੇ ਸਾਥੀ ਦੇਸ਼ਾਂ ਤੇ ਉਹਨਾਂ ਮੁੱਖ ਲੀਡਰਾਂ ਵਿੱਚੋਂ ਸਨ ਜੋ ਰੂਸ ਦੀਆਂ ਕੁਝ ਸੰਪਤੀਆਂ ਨੂੰ ਜ਼ਬਤ ਕਰਨ ਦੀ ਹਮਾਇਤ ਕਰਦੇ ਰਹੇ। ਡੋਨਾਲਡ ਟਰੰਪ ਵੀ ਕਈ ਸਾਲਾਂ ਤੋਂ ਫਰੀਲੈਂਡ ਬਾਰੇ ਤਿੱਖੀਆਂ ਟਿੱਪਣੀਆਂ ਕਰਦੇ ਆਏ ਨੇ। ਇਹ ਟਿੱਪਣੀਆਂ ਜ਼ਿਆਦਾਤਰ ਉਸ ਸਮੇਂ ਨਾਲ ਜੁੜੀਆਂ ਰਹੀਆਂ ਜਦੋਂ ਫਰੀਲੈਂਡ 1994 ਦੇ ਨਾਫਟਾ ਸਮਝੌਤੇ ਦੀ ਥਾਂ ਨਵੇਂ ਵਪਾਰਕ ਸਮਝੌਤੇ ਲਈ Canada ਦੀ ਟੀਮ ਦੀ ਅਗਵਾਈ ਕਰ ਰਹੇ ਸੀ। 2020 ਦੇ ਵਿੱਚ Canada America ਮੈਕਸੀਕੋ ਸਮਝੌਤਾ ਤੈਅ ਹੋਇਆ ਸੀ, ਪਰ ਟਰੰਪ ਹੁਣ ਆਪਣੇ ਪਹਿਲੇ ਕਾਰਜਕਾਲ ਦੌਰਾਨ ਹੋਏ ਇਸ ਸਮਝੌਤੇ ਨੂੰ ਵੀ ਨਾਪਸੰਦ ਕਰਦੇ ਨੇ।